ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਹੰਨੇ ਹੰਨੇ ਪਾਤਸ਼ਾਹੀ ਕਾਢ 15ਵਾਂ ਪੰਥ ਨਿੰਦਿਆ ਹਮ ਸੁਣੇ ਕਿਮ ਕਾਨ ਅੱਗੇ ਸੁਣੋ ਹੁਣ ਇੱਕ ਐਸੇ ਸੂਰਬੀਰ ਦੀ ਕਥਾ ਜੋ ਯੋਧਿਆਂ ਵਿੱਚੋਂ ਸਿਰਮੌਰ ਹੈ ਜਿਸ ਦੀ ਬਹਾਦਰੀ ਤੇ ਸੂਰਬੀਰਤਾ ਦੇ ਕਿੱਸੇ ਕਹਿੰਦਿਆਂ ਕਹਿੰਦਿਆਂ ਸ਼ਾਇਦ ਕਈ ਰਾਤਾਂ ਬੀਤ ਜਾਣ ਜਿਸ ਨੇ ਜੰਗ ਦੇ ਮੈਦਾਨ ਵਿੱਚ ਜਾਣ ਲੱਗਿਆ ਕਦੇ ਵੈਰੀਆਂ ਦੀ ਤਾਕਤ ਜਗ ਗਣਤੀ ਬਾਰੇ ਜਾਣਨ ਦੀ ਕੋਸ਼ਿਸ਼ ਹੀ ਨਹੀਂ ਕੀਤੀ। ਰਾਮ ਜੰਗਾ ਚਲਾਉਣ ਵਿੱਚ ਜਿਸ ਦਾ ਕੋਈ ਸਾਨੀ ਨਹੀਂ ਸੀ। ਤੀਰ ਮਾਰ ਕੇ ਜੋ ਵੈਰੀ ਦਲਾਂ ਦੇ ਘੋੜੇ ਡੇਗ ਲੈਂਦਾ ਸੀ। ਜਿਸ ਦੇ ਵਰਸ਼ੇ 나ਗਣੀ ਤੋਂ ਦੁਸ਼ਮਣ ਦੇ ਹਾਥੀ ਭੈ ਖਾਂਦੇ ਸਨ। ਜਿਸ ਦਾ ਨਾਮ ਸੁਣਿਆ ਹੀ ਦੁਸ਼ਮਨਾ ਦਾ ਮੁੜਕਾ ਚਿਉਣ ਲੱਗਦਾ ਸੀ। ਕੌਣ ਹੈ ਇਹ ਮਹਾਬਲੀ ਯੋਧਾ? ਸੁੱਖਾ ਸਿੰਘ ਕੀ ਇਹ ਮ ਚਰਚਾ ਭਈ? ਸੂਰਨ ਕੋ ਸਿਰ ਮੌਰ ਗਿਨਈ। ਇਹ ਸੂਰਮਾ ਹੈ ਮਾੜੀ ਕੰਬੁਕੀਆਂ ਦਾ ਪ੍ਰਸਿੱਧ ਯੋਧਾ ਭਾਈ ਸੁੱਖਾ ਸਿੰਘ ਅੱਜ ਜੇ ਕਿਤੇ ਦਰਿਆ ਕੰਡੇ ਇਸ ਮਹਾਯੁੱਧ ਵਿੱਚ ਸਾਡੇ ਕੋਲ ਸੁੱਖਾ ਸਿੰਘ ਹੁੰਦਾ ਤਾਂ ਵੈਰੀ ਦਲਾਂ ਦੀ ਹਿੰਮਤ ਨਾ ਹੁੰਦੀ ਪੰਜਾਬ ਵਾ ਲੱਖ ਕਰਨ ਦੀ ਸ਼ਾਇਦ ਉਹ ਜਮਨਾ ਪਾਰ ਹੀ ਨਾ ਕਰਦੇ ਜੇ ਉਹਨਾਂ ਨੂੰ ਪਤਾ ਲੱਗ ਜਾਂਦਾ ਕਿ ਸਿੰਘਾਂ ਦੇ ਜੱਥੇ ਵਿੱਚ ਸੁੱਖਾ ਸਿੰਘ ਵੀ ਸ਼ਾਮਲ ਹੈ ਕੀ ਅੱਜ ਸਾਡੇ ਕੋਲ ਇਸ جنگ ਲਈ ਉਹਨਾਂ ਜਿਹਾ ਕੋਈ ਸੂਰਮਾ ਨਹੀਂ ਭਾਈ ਦਰਬਾਰਾ ਸਿੰਘ ਬੋਲਿਆ ਹੈ ਤਾਂ ਸਹੀ ਜੇ ਸਮੇਂ ਸਿਰ ਆ ਜਾਵੇ ਕੌਣ ਕੌਣ ਹੈ ਉਹ ਯੋਦਾ ਆਪ ਹੀ ਆ ਕੇ ਦੱਸੇਗਾ ਤੁਸੀਂ ਮਨਚਿਤ ਲਾ ਕੇ ਸੁੱਖਾ ਸਿੰਘ ਦੀ ਸਾਖੀ ਸੁਣੋ ਅੱਗੇ ਸਾਖੀ ਭਾਈ ਸੁੱਖਾ ਸਿੰਘ ਕੀ ਚੱਲੀ ਸਿੰਘਾਂ ਦਾ ਇੱਕ ਛੋਟਾ ਜਿਹਾ ਜੱਥਾ ਕਿਸੇ ਖਾਸ ਮੁਹਿਮ ਲਈ ਤਿਆਰੀ ਕਰ ਰਿਹਾ ਸੀ ਕੁਝ ਸਿੰਘ ਤਲਖੀ ਵਿੱਚ ਸਨ ਤੇ ਕੁਝ ਬਿਲਕੁਲ ਸ਼ਾਂਤ ਜਥੇਦਾਰ ਸਹਿਜਮਤੀ ਨਾਲ ਗੱਲ ਕਰ ਰਿਹਾ ਸੀ ਦੋ ਤਿੰਨ ਸਿੰਘ ਘੋੜਿਆਂ ਤੇ ਚੜਨ ਲਈ ਤਿਆਰ ਸਨ ਕੁਝ ਉਹਨਾਂ ਨੂੰ ਰੋਕ ਰਹੇ ਸਨ ਕੁਝ ਸਵਾਰ ਹੋਣ ਲਈ ਪ੍ਰੇਰ ਰਹੇ ਸਨ ਅਸਲ ਵਿੱਚ ਹੋਇਆ ਏ ਕਿ ਅਹਿਮਦ ਸ਼ਾਹ ਅਬਦਾਲੀ ਲਾਹੌਰ ਜਿੱਤਣ ਮਗਰੋਂ ਆਪ ਤਾਂ ਅੱਗੇ ਦਿੱਲੀ ਨੂੰ ਨਿਕਲ ਗਿਆ ਤੇ ਜਾਂਦਾ ਹੋਇਆ ਆਪਣੇ ਕੁਝ ਚੁਣਵੇਂ ਸਿਪਾਹੀ ਦੇਖ ਰੇਖ ਲਈ ਇੱਥੇ ਛੱਡ ਗਿਆ ਇਹ ਸਿਪਾਹੀਆਂ ਦੀ ਇੱਕ ਖਾਸ ਟੁਕੜੀ ਸੀ ਜੋ ਅਬਦਾਲੀ ਦੇ ਬਹੁਤ ਨੇਕਤ ਵਰਤੀ ਸਨ ਕੁਝ ਤਾਂ ਉਸਦੇ ਚਾਚੇ ਤਾਇਿਆਂ ਦੇ ਪੁੱਤ ਭਰਾ ਹੀ ਸਨ ਅਬਦਾਲੀ ਨਾਲ ਹੀ ਇਹਨਾਂ ਦਾ ਖਾਣ ਪਾਣ ਸੀ ਸਾਰੀ ਫੌਜ ਵਿੱਚ ਇਨਰ ਦੀ ਗਿਣਤੀ ਗਿਣੇ ਚੁਣੇ ਸੂਰਬੀਰਾਂ ਵਿੱਚ ਆਉਂਦੀ ਸੀ ਸੂਬਾ ਤਾਂ ਕੁਸਕਿਆ ਵੀ ਨਹੀਂ ਗਿਲਜਿਆਂ ਦੀ ਫੌਜ ਅੱਗੇ ਇਹ ਆਵਾਜ਼ਾਂ ਲਾਹੌਰ ਵਿੱਚ ਆਮ ਸੁਣਾਈ ਦਿੰਦੀਆਂ ਸਨ ਤੇ ਅਫਗਾਨੀ ਸਿਪਾਹੀਆਂ ਵਿੱਚ ਤਾਕਤ ਦਾ ਹੰਕਾਰ ਹੋਰ ਵੱਧ ਜਾਂਦਾ ਸੀ ਪਤਾ ਤਾਂ ਉਦੋਂ ਲੱਗੂ ਜਿੱਦੇ ਮੱਥਾ ਸਿੰਘਾਂ ਨਾਲ ਲੱਗਿਆ ਤੀਰ ਵਾਂਗੇ ਬੋਲ ਦੁਰਾਨੀਆਂ ਦੇ ਕੰਨਾਂ ਵਿੱਚ ਵੱਜਿਆ ਇਹ ਸੁਣਦੇ ਤਾਂ ਉਹ ਆਦੀ ਹੀ ਨਹੀਂ ਸਨ ਕੋਈ ਸਾਡੀ ਟੱਕਰ ਦਾ ਵੀ ਹੈ ਉਹ ਸੋਚਣ ਲੱਗੇ ਗੱਲ ਸੈਨਾਪਤੀ ਤੱਕ ਪਹੁੰਚੀ ਤਾਂ ਉਹ ਖੁਸ਼ ਹੁੰਦਾ ਬੋਲਿਆ ਅੱਲਾਹ ਤਾਲਾ ਦਾ ਲੱਖ ਲੱਖ ਸ਼ੁਕਰ ਹੈ ਉਸਨੇ ਸਾਡੀ ਸੁਣ ਲਈ ਤੇ ਸਾਡੀਆਂ ਤਲਵਾਰਾਂ ਦੇ ਹਾਨ ਦਾ ਕੋਈ ਦੁਸ਼ਮਣ ਵੀ ਧਰਤੀ ਤੇ ਭੇਜਿਆ ਜਾਓ ਪਤਾ ਕਰੋ ਕਿੱਥੇ ਮਿਲਣਗੇ ਇਹ ਸਿੰਘ ਉਸਨੇ ਸਿਪਾਈਆਂ ਨੂੰ ਹੁਕਮ ਦਿੱਤਾ ਤੇ ਸਿੰਘਾਂ ਦੀ ਭਾਲ ਸ਼ੁਰੂ ਹੋ ਗਈ ਅਫਗਾਨਾਂ ਨੂੰ ਆਪਣੀ ਤਾਕਤ ਤੇ ਮਾਣ ਸੀ ਸੋ ਉਹ ਲੋਹਰੀਆਂ ਨੂੰ ਸਿੰਘਾਂ ਬਾਰੇ ਪੁੱਛਦੇ ਫਿਰ ਰਹੇ ਸਨ ਵੱਡੇ ਵੱਡੇ ਜਰਵਾਣੇ ਘੋੜਿਆਂ ਨੇ ਸਿੰਘਾਂ ਦੀ ਭਾਲ ਵਿੱਚ ਲਾਹੌਰ ਦੀਆਂ ਗਲੀਆਂ ਛਾਣ ਛੱਡੀਆਂ ਸਨ ਸਾਨੂੰ ਤਾਂ ਬਸ ਬਹਾਦਰ ਸਿੰਘਾਂ ਦੀ ਝਲਕ ਦੀ ਲੋਚ ਹੈ ਜਿੱਥੇ ਵੀ ਸਿੰਘਾਂ ਦੀ ਦੱਸ ਪੈਂਦੀ ਉੱਥੇ ਜਾ ਕੇ ਉਹ ਕਹਿੰਦੇ ਕਈ ਦਿਨਾਂ ਦੀ ਭਾਲ ਮਗਰੋਂ ਹਲਕਾਰਿਆਂ ਨੇ ਸਿੰਘਾਂ ਦੀ ਠਾਰ ਦੀ ਦੱਸ ਪਾਈ ਬੁੱਢਾ ਕੋਟ ਜਿੱਥੋਂ ਸਤੋਲੀ ਲੰਘਦਾ ਹੈ ਸਿੰਘ ਦਰਿਆ ਦੇ ਕਿਨਾਰੇ ਰਹਿੰਦੇ ਹਨ ਕੁਝ 200 ਦੁਰਾਨੀ 400 ਘੋੜਿਆਂ ਤੇ ਸਵਾਰ ਹੋ ਕੇ ਇਧਰ ਆਣ ਟੁੱਕੇ ਹਾਂ ਸਿਪਾਈ 200 ਤੇ ਘੋੜੇ ਦੁਰਾਨੀ ਸਿਪਾਈ ਇੰਨੇ ਜਰਵਾਣੇ ਸਨ ਕਿ ਕੋਈ ਘੋੜਾ ਉਹਨਾਂ ਨੂੰ 10-15 ਕੋਹ ਤੋਂ ਵੱਧ ਪੈਂਡਾ ਤੈ ਨਹੀਂ ਕਰਵਾ ਸਕਦਾ ਸੀ। ਸੋ ਇੱਕ ਘੋੜੇ ਨੂੰ ਸਹਾਦੋਂ ਲਈ ਹਰ ਦੁਰਾਨੀ ਨਾਲ ਇੱਕ ਵਾਧੂ ਘੋੜਾ ਰੱਖਦਾ ਸੀ। ਇੱਕ ਤਾਂ afghan ਸਿਪਾਈ ਸਰੀਰਾਂ ਦੇ ਇੰਨੇ ਤਕੜੇ ਤੇ ਉੱਤੋਂ ਹਰ ਇੱਕ ਦੇ ਸਰੀਰ ਲੋਹੇ ਨਾਲ ਮੜੇ ਹੋਏ। ਸਿਰਾਂ ਤੇ ਫਲਾਦੀ ਟੋਪ, ਸੰਜੂਆਂ ਨਾਲ ਕੱਜੀਆਂ ਦੈਂਤਾਂ ਜਿਹੀਆਂ ਦੇਆਂ, ਇੱਥੋਂ ਤੱਕ ਕਿ ਉਹਨਾਂ ਦੀਆਂ ਸੁਥਨਾ ਵੀ ਲੋਹੇ ਦੀਆਂ ਹੁੰਦੀਆਂ ਸਨ। ਪੈਰਾਂ ਵਿੱਚ ਫੁਲਾਦੀਆਂ ਬਣੀਆਂ ਜੁੱਤੀਆਂ ਤੇ ਹੱਥਾਂ ਵਿੱਚ ਦਸਤਾਨੇ ਵੀ ਫੁਲਾਦੀ। ਸੰਜੋਸ਼ ਨੇ ਉਹਨਾਂ ਦੇ ਅਸਤਰਾ ਵਸਤਰਾ ਦਾ ਭਾਰ ਲਗਭਗ ਡੂੜਮਾਨ ਹੋਏਗਾ। ਫਿਰ ਘੋੜਿਆਂ ਨੇ ਬਰਗਸਤਾਨ ਪਹਿਨੇ ਹੋਏ ਸਿਰ ਤੋਂ ਪੈਰਾਂ ਤੀਕ ਲੋਹਾ ਹੀ ਲੋਹਾ। ਤਾਕਤ ਦੇ ਹੌਸਲੇ ਤੇ ਦੁਰਾਨੀ ਸਿੰਘਾਂ ਨੂੰ ਲਬਦੇ ਲਬਦੇ ਠਾਰ ਦੇ ਬਿਲਕੁਲ ਨਜ਼ਦੀਕ ਆ ਗਏ। ਸਿੰਘਾਂ ਨੂੰ ਪਤਾ ਲੱਗਿਆ ਤਾਂ ਉਹ ਇੱਕਦਮ ਸੰਭਲੇ ਤੇ ਦਰਿਆ ਪਾਰ ਕਰਕੇ ਫਿਰੋਜ਼ਪੁਰ ਵੱਲ ਨਿਕਲ ਗਏ। ਦੁਰਾਨੀਆਂ ਦਾ ਹੰਕਾਰ 7ਵੇਂ ਸਿਮਾਨ ਤੇ ਜਾ ਪਹੁੰਚਾ। افغان সেনাপতি ਭੱਜੇ ਜਾਂਦੇ ਸਿੰਘਾਂ ਨੂੰ ਵੰਗਾਰਦਾ ਹੋਇਆ ਬੋਲਿਆ ਹਾ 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 ਅਸੀਂ ਤਾਂ ਤੁਹਾਡੀ ਬਾਦਰੀ ਦੇ ਕਿੱਸੇ ਸੁਣ ਕੇ ਤੁਹਾਡੇ ਦਰਸ਼ਨਾਂ ਨੂੰ ਆਏ ਸਾਂ ਸੁਣਿਆ ਸੀ ਕਿ ਕੱਲਾ ਕੱਲਾ ਸਿੰਘ ਸ਼ੇਰ ਹੈ ਸੋਚਿਆ ਸ਼ੇਰਾਂ ਨਾਲ ਮੱਥਾ ਲਾ ਕੇ ਅਸੀਂ ਵੀ ਆਪਣੀ ਅਸਲੀ ਤਾਕਤ ਪਰਖਾਂਗੇ ਪਰ ਤੁਸੀਂ ਤੁਸੀਂ ਤਾਂ ਸਹਾਂ ਤੇ ਗਿੱਦੜਾਂ ਤੋਂ ਵੀ ਮਾੜੇ ਨਿਕਲੇ ਜਿਸ ਤਰ੍ਹਾਂ ਤੁਸੀਂ ਹੱਡੀਆਂ ਨੂੰ ਥੁੱਕ ਲਾ ਕੇ ਭੱਜੇ ਹੋ ਇਸ ਤਰ੍ਹਾਂ ਤਾਂ ਕਾਇਰ ਤੋਂ ਕਾਇਰ ਵੀ ਨਹੀਂ ਭੱਜਦਾ ਵਾਹ ਓ ਬਾਦਰੋ ਐਵੇਂ ਪੈਂਡਾ ਹੀ ਕਰਾਇਆ ਸਾਨੂੰ ਸਾਨੂੰ ਤੁਹਾਡਾ ਅਸਲੀ ਰੂਪ ਪਤਾ ਹੁੰਦਾ ਤਾਂ ਅਸੀਂ ਕਾਹਨੂੰ ਵਾਟਾਗਿਰੀ ਕਰਨੀ ਸੀ ਦਰਾਨੀਆਂ ਦੇ ਬੋਲ ਭੱਜੇ ਜਾਂਦੇ ਸਿੰਘਾਂ ਦੇ ਕਾਲਜੇ ਵਿੱਚ ਜੰਗਾਲੇ ਸ਼ੁਰੇਵਾਂ ਖੁੱਭ ਗਏ ਉਹਨਾਂ ਦੇ ਘੋੜਿਆਂ ਨੇ ਅੱਗੇ ਜਾਣੋਂ ਨਾ ਕਰ ਦਿੱਤੀ ਮਿਆਨਾਂ ਵਿੱਚੋਂ ਗਰਜਵੀਆਂ ਆਵਾਜ਼ਾਂ ਆਉਣ ਲੱਗੀਆਂ ਪਰ ਇਹ ਵੀ ਯੋਧੇ ਦਾ ਇੱਕ ਵੱਡਾ ਗੁਣ ਹੈ ਕਿ ਉਹ ਜਾਣਦਾ ਹੈ ਕਿ ਕਦੋਂ ਨਹੀਂ ਲੜਨਾ ਤੁਸੀਂ ਤਾਂ ਸਾਡੇ ਘੋੜਿਆਂ ਦੇ ਪੌੜਾਂ ਨਾਲ ਉੱਡੀ ਗਰਦ ਦੇਖ ਕੇ ਹੀ ਖੌਫ ਖਾ ਗਏ ਤੁਸੀਂ ਕਿੱਧਰ ਤੇ ਸੂਰਮੇ ਹੋ ਸਵਾਦ ਵਾਲੀ ਗੱਲ ਤਾਂ ਇਹ ਸੀ ਕਿ ਤੁਸੀਂ ਲੜ ਕੇ ਮਰਨਾ ਕਬੂਲ ਕਰਦੇ ਪਰ ਆਪਣੇ ਸਿੰਘ ਨਾਮ ਨੂੰ ਵਟਾ ਨਾ ਲੱਗਣ ਦਿੰਦੇ ਨਾਮ ਬਦਲੋ ਕਾਇਰੋ ਆਪਣੇ ਜਾਂ ਫਿਰ ਜੂਝ ਕੇ ਨਾਮ ਕਮਾਓ ਜੇ ਸਾਰੀ ਫੌਜ ਨਾਲ ਨਹੀਂ ਲੜ ਸਕਦੇ ਤਾਂ ਆਪਣੇ ਦੋ ਲੜਾਕੇ ਭੇਜੋ ਤੇ ਇਧਰੋਂ ਸਾਡਾ ਕੱਲਾ ਸਿਪਾਹੀ ਆਏਗਾ ਇਹਨੇ ਵਿੱਚ ਹੀ ਫੈਸਲਾ ਹੋ ਜਾਵੇਗਾ ਜੇ ਤੁਹਾਡੇ ਦੋ ਸਾਡੇ ਇਕੱਲੇ ਨੂੰ ਮਾਰ ਗਏ ਤਾਂ ਮੈਦਾਨ ਤੁਹਾਡਾ ਵਿਛੂ ਦੇ ਡੰਗ ਵਰਗਾ ਇੱਕ ਹੋਰ ਬੋਲ ਦਰਾਨੀਆਂ ਨੇ ਛੱਡਿਆ ਖਾਲਸਾ ਜੀ ਦਰਾਨੀਆਂ ਦੀ ਵੰਗਾਰ ਦਾ ਜਵਾਬ ਦਿੱਤਾ ਜਾਵੇਗਾ ਜ세ਦਾਰ ਬਾਬਾ ਸ਼ਾਮ ਸਿੰਘ ਬੋਲੇ ਅਸੀਂ ਪੰਜ ਸਿੰਘ ਭੇਜਦੇ ਹਾਂ ਤੇ ਤੁਸੀਂ 10 ਸਿਪਾਈ ਭੇਜੋ ਮੁਕਾਬਲਾ ਬਰਾਬਰ ਦਾ ਫੇਰ ਹੋਵੇਗਾ ਸਾਡੇ ਕੋਲ ਢਾਲਾਂ ਕਿਰਪਾਨਾਂ ਤੇ ਰਾਮਜੰਗੇ ਹੋਣਗੇ ਸੋ ਤੁਸੀਂ ਵੀ ਬਰਾਬਰ ਦੇ ਸ਼ਸਤਰ ਲੈ ਕੇ ਆਇਓ ਜ세ਦਾਰ ਦੀ ਆਵਾਜ਼ ਵਿੱਚ ਗਰਜ ਸੁਣਾਈ ਦਿੱਤੀ ਆਹ ਬਣੀ ਨਾ ਗੱਲ ਬਾਲੇ ਜੋਲਕਟਾਣਾਂ ਵਿੱਚ ਨਹੀਂ ਪੈਂਦੇ ਇਕੱਲੇ ਨੂੰ ਇਕੱਲਾ ਹੀ ਸਹੀ ਪਰ ਅਸੀਂ ਬੰਦੂਖਾਂ ਨਾਲ ਨਹੀਂ ਲੜਦੇ ਤਾਕਤ ਦੀ ਪਰਖ ਤਾਂ ਕਟਾਰਾਂ ਤੇ ਤਲਵਾਰਾਂ ਦੀ ਜੰਗ ਵਿੱਚ ਹੁੰਦੀ ਹੈ ਤੁਸੀਂ ਵੀ ਬਿਨਾਂ ਬੰਦੂਕਾਂ ਤੋਂ ਆਓ ਇਹ ਕਹਿੰਦੇ ਆ ਅਫਗਾਨੀ ਸੈਨਾਪਤੀ ਨੇ ਆਪਣੇ ਸਭ ਤੋਂ ਬਹਾਦਰ ਲੜਾਕੇ ਨੂੰ ਇਸ਼ਾਰਾ ਕੀਤਾ ਅਫਗਾਨਾਂ ਨੇ ਸਿੰਘਾਂ ਦੇ ਨਿਸ਼ਾਨਿਆਂ ਬਾਰੇ ਸੁਣਿਆ ਹੋਇਆ ਸੀ ਉਹਨਾਂ ਨੂੰ ਪਤਾ ਸੀ ਕਿ ਬੰਦੂਕ ਦੀਆਂ ਗੋਲੀਆਂ ਅੱਗੇ ਉਹਨਾਂ ਦੀ ਤਾਕਤ ਧਰੀ ਧਰਾਈ ਰਹਿ ਜਾਵੇਗੀ ਇਸੇ ਲਈ ਉਹ ਤਲਵਾਰਾਂ ਢਾਲਾਂ ਦੀ ਲੜਾਈ ਦੇ ਹੱਕ ਵਿੱਚ ਸਨ ਪਰ ਇਧਰੋਂ ਸਿੰਘਾਂ ਨੂੰ ਆਪਣੇ ਰਾਮ ਜੰਗੀਆਂ ਤੇ ਮਾਣ ਸੀ ਲੜਾਈ ਦਾ ਅਸੂਲ ਵੀ ਇਹੋ ਹੈ ਕਿ ਆਪਣੇ ਸਭ ਤੋਂ ਭਰੋਸੇਮੰਦ ਸ਼ਸਤਰਾਂ ਨਾਲ ਲੜੀ ਜਾਵੇ ਦੂਜਾ ਪੱਖ ਇਹ ਵੀ ਸੀ ਕਿ ਸਿੰਘਾਂ ਦੀਆਂ ਕਿਰਪਾਨਾਂ ਵੀ ਅਫਗਾਨਾਂ ਦੇ ਮੇਲ ਦੀਆਂ ਨਹੀਂ ਸਨ ਤੇ ਨਾ ਹੀ ਉਹਨਾਂ ਕੋਲ ਸਰੀਰ ਢੱਕਣ ਲਈ ਸੰਜੋਹਾ ਸਨ ਉਹਨਾਂ ਨੂੰ ਪਤਾ ਸੀ ਕਿ ਬੰਦੂਕ ਦੀ ਗੋਲੀ ਦਰਾਨੀਆਂ ਦੀਆਂ ਸੰਜੋਹਾ ਪਾੜ ਕੇ ਵੀ ਨਿਕਲ ਜਾਵੇਗੀ ਸੋ ਇੱਕ ਪੂਰੀ ਰਾਤ ਇਸੇ ਬੈਸ ਵਿੱਚ ਲੰਘ ਗਈ ਸਵੇਰ ਹੁੰਦੇ ਸਾਰ ਗਿਲਜਿਆਂ ਦਾ ਚੋਟੀ ਦਾ ਇੱਕ ਬਹਾਦਰ ਸ਼ਸਤਰਾਂ ਨਾਲ ਸਜਿਆ ਧਜਿਆ ਮદાન ਵਿੱਚ ਖੜਾ ਸੀ ਤਲਵਾਰਾਂ ਖੁੰਡੀਆਂ ਕਰ ਦੇਣ ਵਾਲੀ ਸੰਜੋਹ ਉਸਨੇ ਤਣ ਤੇ ਸੰਜਾਈ ਹੋਈ ਸੀ ਆਪਣੀ ਤਲਵਾਰ ਹਵਾ ਵਿੱਚ ਲਹਿਰਾਉਂਦਾ ਹੋਇਆ ਸਤਲੁਜ ਪਾਰ ਰੇਤੇ ਦੇ ਇੱਕ ਢੇਰ ਉੱਤੇ ਖਲੋਤਾ ਸਿੰਘਾਂ ਨੂੰ ਵੰਗਾਰ ਰਿਹਾ ਸੀ ਛੇਸੋ ਦਾ ਮੂੰਹ ਦੇ ਰੋਤਾ ਛੇਰਾਂ ਵਾਲੀ ਜੁਰਤ ਵੀ ਦਿਖਾਓ ਨਹੀਂ ਤਾਂ ਨਾਵਾਂ ਨਾਲ ਗਿੱਦੜ ਲਿਖਣਾ ਸ਼ੁਰੂ ਕਰੋ ਜਾਂ ਤਾਂ ਮੰਗਾਰ ਕਬੂਲੋ ਤੇ ਤਲਵਾਰ ਕਟਾਰ ਲੈ ਕੇ ਆਓ ਨਹੀਂ ਤਾਂ ਲਿਖ ਕੇ ਦਿਓ ਕਿ ਅਸੀਂ ਨਹੀਂ ਲੜ ਸਕਦੇ ਦਰਾਨੀਆਂ ਨਾਲ ਤਿਹਾਰ ਕਬੂਲ ਕਰੋ ਬੋਲਦਾ ਹੋਇਆ ਉਹ ਕੋਚਰ ਮਗਰੋਂ ਤਲਵਾਰ ਦਾ ਮੁਠਾ ਢਾਲ ਤੇ ਮਾਰਦਾ ਸੀ ਤੇ ਬੜੀ ਭਿਆਨਕ ਜੀ ਆਵਾਜ਼ ਕੱਢਦਾ ਸੀ ਸਵਾਲੀਆਂ ਨਜ਼ਰਾਂ ਨਾਲ ਸਿੰਘ ਇੱਕ ਦੂਜੇ ਵੱਲ ਟੱਕਰੇ ਸਨ ਜਹੇਦਾਰ ਨੂੰ ਦਹਾੜ ਰਿਆ ਦਰਾਨੀ ਸਾਫ਼-ਸਾਫ਼ ਨਜ਼ਰ ਆ ਰਿਹਾ ਸੀ ਜੇ ਫੈਸਲਾ ਉਸ ਇਕੱਲੇ ਨੇ ਕਰਨਾ ਹੁੰਦਾ ਤਾਂ ਹੁਣ ਤੱਕ ਉਹ ਗਿਲਜੇ ਦਾ ਸਿਰ ਬਰਸ਼ੇ ਤੇ ਟੰਗ ਚੁੱਕਾ ਹੁੰਦਾ ਪਰ ਗੱਲ ਸਾਰੇ ਜਥੇ ਦੀ ਸਹਿਮਤੀ ਨਾ ਹੋਣੀ ਸੀ ਜੋ ਵਿਲਾ ਹੀ ਨਾ ਵਿਚਾਰੇ ਉਹਨੂੰ ਸਿਆਣਾ ਨਹੀਂ ਕਹਿੰਦੇ ਇਹ ਵਿਲਾ ਫਾਲਤੂ ਬਹਾਦਰੀਆਂ ਦਿਖਾਉਂਦਾ ਨਹੀਂ ਆਪਣੀ ਹੋਂਦ ਬਚਾਉਂਦਾ ਹੈ ਸਿੰਘਾਂ ਦੇ ਜਥੇ ਵਿੱਚੋਂ ਇੱਕ ਪਾਸਿਓਂ ਆਵਾਜ਼ ਆਈ ਪੱਤ ਗਵਾ ਕੇ ਜੇ ਅਸੀਂ ਹੋਂਦ ਬਚਾਈ ਤਾਂ ਲੱਖ ਦੀ ਲਾਹਨਤ ਐਸੀ ਹੋਂਦ ਤੇ ਇੱਕ ਮੁੱਛ ਫੁੱਟ ਗੱਭਰੂ ਬੋਲਿਆ ਉਸਨੇ ਘੋੜਾ ਪਛਾਣ ਨੂੰ ਮੋੜਿਆ ਇੱਕ ਚੜਤ ਸਿੰਘ ਸੀ ਉਸਨੇ ਆਪਣੀ ਬੰਦੂਕ ਮੋਢਿਆਂ 'ਉਂ ਲਾ ਕੇ ਰੱਖ ਦਿੱਤੀ ਤੇ ਖੰਡਾ ਮਿਆਂ ਨੂੰ ਧੂਕੇ ਬਾਹਰ ਕੱਢ ਲਿਆ ਉਸ ਦਾ ਇਹ ਕਦਮ ਪੰਜਾਬ ਵਿੱਚ ਜਲਦੀ ਹੀ ਸਥਾਪਿਤ ਹੋਣ ਵਾਲੇ ਸਿੱਖ ਰਾਜ ਦੀ ਕਾਇਮੀ ਦਾ ਸੰਕੇਤ ਸੀ ਗਿਲਜਿਆਂ ਦੇ ਕਦ ਦੇਖੋ ਤੇ ਫਿਰ ਆਪਣੀ ਉਮਰ ਵੱਲ ਧਿਆਨ ਮਾਰੋ ਇੱਕ ਹੋਰ ਢਾਉ ਜਿਹਾ ਬੋਲ ਪਤਾ ਨਹੀਂ ਕਿੱਧਰੋਂ ਆਇਆ ਹਾਥੀ ਨਾਲੋਂ ਵੀ ਵੱਡਾ ਕਦ ਹੈ ਗਿਲਜਿਆਂ ਦਾ ਕਿ ਆਪਣੀ ਨਾਲਨੀ ਦੇ ਭਰੋਸਾ ਨਹੀਂ ਰਿਹਾ ਖਾਲਸੇ ਨੂੰ ਛੋਟੇ ਭਜੰਗੀ ਦੇ ਕੋਲ ਘੋੜਾ ਲ ਜਾਂਦਾ ਇੱਕ ਹੋਰ ਸਿੰਘ ਗਰਜਿਆ ਇਹ ਸੁੱਖਾ ਸਿੰਘ ਸੀ ਮਸੇ ਰੰਗੜ ਜਹੇ ਕਈ ਹੰਕਾਰੇ ਹੋਏ ਮੁਗਲਾਂ ਦੇ ਸਿਰ ਲਾਉਣ ਵਾਲਾ ਸੂਰਮਾ ਸੁਖਾ ਸਿੰਘ ਹੈ ਕੋਈ ਜਿਹੜਾ ਮਾਂ ਦੇ ਚੁੰਗੇ ਦੁੱਧ ਦੀ लाज ਰੱਖ ਬਖਾਵੇ ਕਿ ਸਭ ਆਪਣੇ ਮਾਪਿਆਂ ਨੂੰ ਸ਼ਰਮਸ਼ਾਰ ਕਰਨ ਵਾਲੀ ਹੋ ਦਰਾਨੀਆਂ ਵਾਲੇ ਪਾਸਿਓਂ ਇੱਕ ਹੋਰ ਸ਼ਬਦਬਾਨ ਛੂਕਦਾ ਹੋਇਆ ਆਇਆ ਖਾਲਸੇ ਨੂੰ ਹਜੇ ਤੇਰੀ ਲੋੜ ਹੈ ਭਜੰਗੀਆ ਤੂੰ ਵੱਡੀਆਂ ਮੁਹਿੰਮਾਂ ਸਰ ਕਰਨੀਆਂ ਨੇ ਸੁਖਾ ਸਿੰਘ ਵੀ ਸੋਚ ਰਿਹਾ ਸੀ ਕਿ ਬਾਲ ਚੜਤ ਸਿੰਘ ਹੰਕਾਰੇ ਹੋਏ ਪਠਾਨ ਨਾਲ ਟੱਕਰ ਨਹੀਂ ਲੈ ਸਕੇਗਾ ਉਸ ਵਿੱਚ ਰੋਹ ਤੇ ਜੋਸ਼ ਜ਼ਰੂਰ ਸੀ ਪਰ ਫौलाਦੀ ਸੰਜੋ ਨੂੰ ਪਾੜਨ ਲਈ ਸਰੀਰਕ ਬਲ ਦੀ ਵੀ ਲੋੜ ਸੀ। ਵੱਡੀਆਂ ਮੁਹੰਮਾ ਦੀ ਤਿਆਰੀ ਛੋਟੀਆਂ ਲੜਾਈਆਂ ਤੋਂ ਹੀ ਸ਼ੁਰੂ ਹੁੰਦੀ ਹੈ। ਯੋਧਿਆਂ ਨੂੰ ਹੋਰ ਅਭਿਆਸ ਕਰਨ ਦਾ ਮੌਕਾ ਨਹੀਂ ਮਿਲਦਾ। ਇੰਜ ਹੀ ਜੰਗ ਦੇ ਜਾਨੂ ਹੋਈਦਾ ਹੈ। ਚਰਤ ਸਿੰਘ ਬੋਲਿਆ। ਹਾਂ ਪਰ ਤੂਗਿਲ ਜੇਵਲ ਦੇਖ ਪੰਜ ਸੱਤ ਮਨ ਲੋਹੇ ਨਾਲ ਲੱਦਿਆ ਹੋਇਆ ਹੈ। ਲੜਾਈ ਵੱਡੀ ਹੋਵੇ ਭਾਵੇਂ ਛੋਟੀ ਪੂਰੀ ਤਿਆਰੀ ਨਾਲ ਜਾਈਦਾ ਹੈ। ਪਰ ਪੰਥ ਲਈ ਬੋਲੇ ਜਾ ਰਹੇ ਖੋਟੇ ਬਚਨ ਮੇਰੇ ਤੋਂ ਹੋਰ ਸਹਾਰ ਨਹੀਂ ਹੋਣੀ ਖਾਲਸਾ ਜੀ। ਪੰਥ ਦੀ ਨਿੰਦਿਆ ਕੰਨੀ ਕਿਵੇਂ ਸੁਣ ਲਵਾਂ। ਸੋ ਜਾਨ ਬਿੰਦ ਨੂੰ ਜਾਂਦੀ ਹੈ ਹੁਣੇ ਜਾਵੇ ਪਰ ਬੇਅਦਵੀ ਭਰੇ ਬੋਲ ਹੋਰ ਸੁਣ ਨਹੀਂ ਹੁੰਦੇ ਨਾਲੇ ਮਰਨਾ ਮਾਰਨਾ ਤਾਂ ਸਤਗੁਰਾਂ ਦੇ ਹੱਥ ਹੈ ਮੇਰੀ ਕਿਰਤ ਤਾਂ ਯੋਜਨਾ ਹੈ ਜਿਸ ਦਾ ਕਾਲ ਆ ਗਿਆ ਉਹ ਪ੍ਰਾਂਤ ਤਿਆਗ ਜਾਵੇਗਾ ਚੜਤ ਸਿੰਘ ਦੀ ਡ੍ਰਿੜਤਾ ਦੇਖ ਕੇ ਸੁੱਖਾ ਸਿੰਘ ਨੂੰ ਅਤਿਅੰਤ ਖੁਸ਼ੀ ਹੋ ਰਹੀ ਸੀ ਚੜਤ ਸਿੰਘ ਨੇ ਬੋਲਣਾ ਜਾਰੀ ਰੱਖਿਆ ਜਿਵੇਂ ਸਤਗੁਰੂ ਜੀ ਦੀ ਬਾਣੀ ਕਹਿੰਦੀ ਹੈ ਕਿ ਕੁਝ ਪਲਾਂ ਦਾ ਸਿਮਰਨ ਸੈਂਕੜੇ ਪਾਪ ਕੱਟ ਦਿੰਦਾ ਹੈ ਛਿਨ ਮਾਤਰ ਵਾਹਿਗੁਰੂ ਨਾਮ ਵੀ ਜਨਮਾਂ ਦੀ ਮੈਲ ਛੁੱਟਦਾ ਹੈ ਉਸੇ ਤਰ੍ਹਾਂ ਥੋੜੇ ਬਲ ਦੇ ਵੱਡੇ ਨਿਸ਼ਚੇ ਨਾਲ ਕਿਸੇ ਵੀ ਵੈਰੀ ਨਾਲ ਲੜਿਆ ਜਾ ਸਕਦਾ ਹੈ ਧੰਨਾ ਤੂੰ ਭਜੰਗੀ ਆ ਧੰਨਤਾ ਦੇ ਜੋਗ ਹਨ ਤੈਨੂੰ ਜੰਮਣ ਵਾਲੇ ਧੰਨ ਕਲਗੀਧਰ ਪਿਤਾ ਜੀ ਮਹਾਰਾਜ ਦਾ ਪੰਥ ਮੈਨੂੰ ਪਤਾ ਹੈ ਕਿ ਐਸੇ ਸਿੱਧਕ ਅੱਗੇ ਵੱਡੀਆਂ ਵੱਡੀਆਂ ਫੌਜਾਂ ਨਹੀਂ ਟਿਕ ਸਕਦੀਆਂ ਪਰ ਜੇ ਤੇਰੀ ਆਗਿਆ ਹੋਵੇ ਤਾਂ ਇਸ ਗਿਲਜੇ ਦਾ ਸਿਰ ਮੈਂ ਭੰਨ ਕੇ ਲਿਆਵਾਂ ਸੁਖਾ ਸਿੰਘ ਦੇ ਇਨਾਂ ਬੋਲਾਂ ਤੇ ਚੜਤ ਸਿੰਘ ਨੇ ਉਸ ਨੂੰ ਹੱਥ ਜੋੜ ਕੇ ਨਮਸਕਾਰ ਕੀਤੀ ਉਹ ਪਰੇ ਜਿਹੜਾ ਬੋਰਡ ਹੈ ਉੱਥੇ ਇੱਕ ਸੰਜੋਤ ਤੇ ਫੁਲਾਦੀ ਦਸਤਾਨੇ ਪਏ ਹਨ ਜੇ ਤੂੰ ਭੱਜ ਕੇ ਚੱਕ ਲਿਆਵੇਂ ਤਾਂ ਮੈਂ ਵੰਗਾਰ ਦਾ ਜਵਾਬ ਦੇਣ ਲਈ ਚੜਾਈ ਕਰਾਂ ਪਰ ਸੰਜੋਏ ਤੁਹਾਡੇ ਕੋਲ ਕਿੱਥੋਂ ਆਈ ਕੁਝ ਦਿਨ ਪਹਿਲਾਂ ਐਸੇ ਹੀ ਇੱਕ ਗਿਲਜੇ ਨਾਲ ਟੱਕਰ ਹੋ ਗਈ ਸੀ ਇਹ ਸੰਜੋਏ ਉਸੇ ਦੀ ਹੈ ਸੁੱਖਾ ਸਿੰਘ ਮਸਕਰਾਉਂਦਿਆਂ ਬੋਲਿਆ ਚਰਤ ਸਿੰਘ ਨੇ ਸੰਜੋਏ ਪਾਉਣ ਵਿੱਚ ਸੁੱਖਾ ਸਿੰਘ ਦੀ ਮਦਦ ਕੀਤੀ ਤਣੀਆਂ ਕਸੀਆਂ ਤੇ ਜੰਗੀ ਕਮਰ ਕਸਾ ਲਗਵਾਇਆ ਰਾਜਸਥਾਨ ਦੇ ਸਰੋਹੀ ਨਗਰ ਦੀ ਬਣੀ ਹੋਈ ਸਰੋਹੀ ਹੱਥਾਂ ਵਿੱਚ ਫੜ ਭਾਈ ਸੁੱਖਾ ਸਿੰਘ ਨੇ ਉਸ ਨੂੰ ਮੱਥੇ ਨਾਲ ਚਹਾਉਂਦਿਆਂ ਨਮਸਕਾਰ ਕੀਤੀ ਢਾਲ ਗਾਤਰੇ ਭਾਈ ਪੰਜਾ ਸਿੰਘਾਂ ਨੇ ਫਤਿਹ ਦੀ ਅਰਦਾਸ ਰੰਬੀ ਪਗੋਤੀ ਨੂੰ ਸਹਾਇੀ ਹੋਣ ਲਈ ਬੇਨਤੀ ਕੀਤੀ ਗਈ। ਘੋੜੇ ਨੂੰ ਨਮਸਕਾਰ ਕਰਕੇ ਸੁੱਖਾ ਸਿੰਘ ਘੋੜੇ ਤੇ ਸਵਾਰ ਹੋਇਆ। ਇਹੀ ਸਿੰਘਾਂ ਦੀ ਰੀਤ ਹੈ। ਕੁਝ ਐਸੇ ਸ਼ਗਨ ਹੋਏ ਜਿਹੜੇ ਸ਼ੁਭ ਮੰਨੇ ਜਾਂਦੇ ਸਨ। ਸਿੰਘਾਂ ਨੇ ਜਕਾਰੇ ਗਿਜਾਏ। ਇੱਕ ਐਸੀ ਚੜ੍ਹਦੀ ਕਲਾ ਜਥੇ ਵਿੱਚ ਰਵਾਂ ਹੋ ਗਈ ਜਿਵੇਂ ਮੈਦਾਨ ਖਾਲਸੇ ਨੇ ਮਾਰ ਹੀ ਲਿਆ ਹੋਵੇ। ਵਾਰ ਸ੍ਰੀ ਪਗੋਤੀ ਜੀ ਕੀ ਸ਼ੁਰੂ ਕਰਪ ਚੰਗੀ ਆ। ਜੇ ਮੈਂ ਸਮਾਪਤੀ ਤੋਂ ਪਿੱਛੋਂ ਪਰਤਿਆ ਤਾਂ ਹਾਰਿਆ ਹੀ ਜਾਣੋ। ਘੋੜਾ ਤੋਰਨ ਲੱਗਿਆ ਸੁੱਖਾ ਸਿੰਘ ਚੜਤ ਸਿੰਘ ਵੱਲ ਤੱਕਦਿਆਂ ਬੋਲਿਆ। ਘੋੜਾ ਸ਼ਾਇਦ ਸੁੱਖਾ ਸਿੰਘ ਤੋਂ ਵੀ ਕਾਲਾ ਸੀ। ਅੱਧਾ ਦਰਿਆ ਟੱਪ ਕੇ ਰੁਕਿਆ ਰੇਤੇ ਦੇ ਇੱਕ ਛੋਟੇ ਜਿਹੇ ਢੇਰ ਉੱਤੇ ਸੁਖਾ ਸਿੰਘ ਚੜਤ ਸਿੰਘ ਨੂੰ ਕਹਿ ਕੇ ਗਿਆ ਸੀ ਕਿ ਕਿਸੇ ਨੂੰ ਵੀ ਮੇਰੇ ਪਿੱਛੇ ਨਹੀਂ ਆਉਂਦੇ ਨਾ ਇਹ ਜੰਗ ਸਵਾ ਲੱਖ ਖਾਲਸੇ ਦੀ ਹੈ ਸੋ ਉਹੀ ਸਰ ਕਰੇਗਾ ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤਿਹ